ਦੀ ਗੱਲ ਕਰਾਂ, ਖਾਲਸਾ ਕਾਲਜ 'ਚ ਐਡਮਿਸ਼ਨ ਕਰਾਈ ਮਦਨ ਬਾਈ ਉਹਨਾਂ ਨੇ, ਕਾਲੋ ਸਰ ਸੀਗੇ ਅਤੇ ਤੋਂ ਮੈਂ, ਮੇਰੇ ਨਾਲ ਦੇ ਮੁੰਡੇ ਹੁੰਦੇ ਸੀ ਸਾਰੇ ਜਿਹੜੇ ਅਸੀਂ ਟੀਮ ਸੀ ਸਾਡੀ, ਉਹ ਟੀਮ ਦੀਆਂ ਅੱਜ ਵੀ ਗੱਲਾਂ ਹੁੰਦੀਆਂ।
ਹੂੰ
ਮੈਂ ਉਹ ਮੁੰਡਿਆਂ ਸੀ ਜੀ, ਫੌਜੀ ਬਾਈ ਕੈਨੇਡਾ ਅੱਜ ਕੱਲ੍ਹ, ਭੋਲੂ ਉਰੇ ਪਟਿਆਲੇ ਦਾ ਹੀ ਆ, ਗੋਸ਼ਾ ਉਹ ਵੀ ਪਟਿਆਲੇ, ਰੂਪੀ ਹੁੰਦਾ ਸੀ ਬਾਈ ਉਹ ਵੀ ਕੈਨੇਡਾ, ਬੱਬੂ ਉਹ ਵੀ ਕੈਨੇਡਾ, ਖੁਸ਼ਵੰਤ ਹੁੰਦਾ ਸੀ ਮੁੰਡਾ, ਠੀਕ ਹੈ, ਬਲਵਿੰਦਰ, ਭੰਗੂ ਸਾਹਿਬ, ਸ਼ੇਰਾ ਸਾਡਾ ਉਸਤਾਦ ਢੋਲੀ, ਮਤਲਬ ਇਹ ਸਾਰੇ ਸਾਡਾ ਗਰੁੱਪ ਸੀਗਾ।
ਹੂੰ
ਸਾਡਾ ਇੱਕ ਹੋਰ ਭਰਾ ਸੀ, ਉਹ ਵੀ ਕੈਨੇਡਾ, ਲੱਕੀ, ਠੀਕ ਹੈ।
ਹੂੰ ਹੂੰ
ਅਤੇ ਇਹ ਸਾਰੇ ਰਿਹਰਸਲਸ ਚੱਲ ਰਹੀਆਂ ਸੀਗੀਆਂ ਅਤੇ ਮੇਰੇ ਨਾਲ ਇੱਕ ਮੁੰਡਾ, ਨਾਮ ਲੈਣਾ ਭੁੱਲ ਗਿਆ ਮੈਂ ਸੱਚ, ਟੋਨੀ ਹੁੰਦਾ ਸੀ ਮੁੰਡਾ ਅਮਰਗੜ੍ਹ ਵਾਲਾ, ਉਹ ਵੀ ਸਾਡੇ ਨਾਲ ਹੀ, ਉਹ ਵੀ ਅੱਜ ਕੱਲ੍ਹ ਕੈਨੇਡਾ।
ਅੱਛਾ।
ਅਤੇ ਉਹਦੇ ਨਾਲ ਮੈਂ ਇੱਕ ਗੱਲ ਹੋਰ ਡਿਸਕਲੋਜ਼ ਕਰਨਾ, ਵੈਸੇ ਤਾਂ ਸਾਰੀ ਦੁਨੀਆ ਨੂੰ ਪਤਾ ਹੀ ਹੈ ਮੇਰੇ ਬਾਰੇ।
ਹੂੰ
ਉਦੋਂ ਬਾਈ ਉਹਨਾਂ ਨਾਲ, pammibaii ਜੀ ਉਹਨਾਂ ਨਾਲ ਭੰਗੜਾ ਪਾਉਂਦੇ ਹੁੰਦੇ ਸੀ ਅਸੀਂ ਸਾਰੇ, ਅਸੀਂ ਭੰਗੜੇ ਖਾਲਸਾ ਕਾਲਜ ਵਾਲੇ ਹੀ ਮੁੰਡੇ ਹੁੰਦੇ ਸੀਗੇ।
ਠੀਕ। ਹਾਂ, pammibaii ਉਹਨਾਂ ਨਾਲ ਤਾਂ ਬਹੁਤ, ਇੱਕ ਕੁੜੀ ਮੈਨੂੰ ਜੇ ਮੈਂ ਗਲਤ ਨਹੀਂ ਤਾਂ ਬਹੁਤ ਮਸ਼ਹੂਰ ਹੋਈ ਉਹ ਰਾਜ ਵਿਰਕੋ ਨਹੀਂ, ਉਹ ਵੀ ਪਹੁੰਚ ਜਾਂਦੇ ਸੀ ਉਹਨਾਂ ਦੇ ਨਾਲ।
ਭੋਲੂ, ਭੋਲੂ, ਹਾਂ ਰਾਜਵੀਰ, ਭੋਲੂ ਹੋ ਗਿਆ, ਗੋਸ਼ਾ ਹੋ ਗਿਆ, ਮੈਂ ਹੋ ਗਿਆ, ਹੀਰਾ ਹੋ ਗਿਆ।
ਹੂੰ
ਹਾਂ ਸੱਚ, ਹੀਰੇ ਦਾ ਨਾਮ ਲੈਣਾ ਪਹਿਲਾਂ ਭੁੱਲ ਗਿਆ ਸੀ ਮੈਂ, ਹੀਰਾ ਅਮਰਗੜ੍ਹ ਵਾਲਾ, ਉਹ ਵੀ ਸਾਡੀ ਖਾਲਸਾ ਕਾਲਜ ਦੀ ਟੀਮ 'ਚ ਹੁੰਦਾ ਸੀ, ਠੀਕ ਆ।
ਹਾਂ, ਜਿਹੜੇ ਹੁਣ ਗਰੁੱਪ ਚਲਾ ਰਹੇ ਨੇ ਭੰਗੜੇ ਵਾਲਾ ਐਂਟਰਟੇਨਮੈਂਟ ਹੀਰਾ, ਹਾਂ।
ਹਾਂਜੀ ਹਾਂਜੀ, ਭੰਗੜੇ ਦਾ ਗਰੁੱਪ ਆ ਉਹਨਾਂ ਦਾ, ਡੀਜੇ ਵਾਲਾ ਗਰੁੱਪ ਆ, ਹੀਰਾ ਇੰਟਰਨੈਸ਼ਨਲ, ਠੀਕ ਹੈ।
ਹੂੰ, ਠੀਕ ਹੈ।
ਅਤੇ ਉਹ ਹੀਰਾ ਹੁੰਦਾ ਸੀਗਾ, ਮਤਲਬ ਭਿੰਦਾ ਹੁੰਦਾ ਸੀ ਸੱਚ ਮੁੰਡਾ ਇੱਕ ਮੇਨ, ਭੁੱਲ ਹੀ ਗਿਆ ਮੈਂ ਉਹਨੂੰ, ਆਸਟ੍ਰੇਲੀਆ 'ਚ ਬਹੁਤ ਮੇਰਾ ਭਰਾ ਨਰਪਿੰਦਰ ਸਿੰਘ ਭਿੰਦਾ।
ਹਾਂ, ਅੱਛਾ ਅੱਛਾ।
ਉਹ ਹੁੰਦਾ ਨਾ ਕਈ ਵਾਰੀ ਬੰਦਾ ਨਾਂ ਲੈ ਰਿਹਾ ਹੁੰਦਾ, ਇੱਕ ਅੱਧੇ ਦਾ ਭੁੱਲ ਜਾਂਦਾ।
ਹਾਂ, ਇਹ ਕੰਟੈਕਟ 'ਚ ਹੈਗੇ ਦੋਸਤ ਇਹ ਅੱਜ ਵੀ ਤੁਹਾਡੇ?
ਹਾਂਜੀ ਹਾਂਜੀ, ਹੈਗੇ ਆ, ਹੁਣ ਫੋਨ 'ਤੇ ਹੈਗੇ ਆ ਆਸਟ੍ਰੇਲੀਆ, ਫੋਨ 'ਤੇ ਗੱਲ ਗੁੱਲ ਹੁੰਦੀ ਰਹਿੰਦੀ ਆ।
ਅੱਛਾ, ਹਾਲ ਚਾਲ ਪੁੱਛਦੇ? ਅੱਛਾ
ਨਰਪਿੰਦਰ ਸਿੰਘ ਭਿੰਦਾ ਨਾਭੇ ਤੋਂ ਹੈ ਭਰਾ ਸਾਡਾ, ਅਜਨੌਦੇ ਪਿੰਡ ਦਾ।
ਅੱਛਾ, ਹਾਂ, ਅਜਨੌਦਾ ਨਾਭੇ ਕੋਲ ਆ ਗਿਆ।
ਹੂੰ, ਹਾਂਜੀ ਹਾਂਜੀ ਹਾਂਜੀ।
ਅੱਛਾ ਫਿਰ।